ਕਿਵੇਂ ਹੋਗੇ? ਤੇ ਰੇਸ਼ਮਾ ਤੇ ਮੈਂ ਦੋਨੇ ਆਏ ਆ ਅੱਜ।
ਹੈਲੋ।
ਅਸੀਂ ਆਪਦੇ ਸਟੋਰ ਦੇ ਸਾਹਮਣੇ live ਆਏ ਆਂਗੇ, ਉਧਰ ਨਹੀਂ ਆਏ ਸੀ। ਉਧਰ ਕੁਛ ਤਾਂ ਕਸਟਮਰ ਚੱਲੇ ਜਾਂਦੇ ਸੀ, ਕੁਛ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ। ਚਾਰ ਚਾਲੀ ਤੋਂ ਅਸੀਂ live ਤਾਂ ਨਹੀਂ ਆਏ ਹੈਗੇ ਗੇ, ਤਾਂ ਕਰਕੇ ਅਸੀਂ ਹੁਣ ਆਏ ਹੈਗੇ। ਹਾੜੀ ਆ ਨਾ, ਥੋੜ੍ਹਾ ਥੋੜ੍ਹਾ ਚੱਲ ਰਿਹਾ। ਉਹ ਕੀ ਕਰੀ ਜਾਂਦਾ? ਸਕੈਨ ਕਰਦਾ ਗਾ।
ਪਤਾ ਨਹੀਂ।
ਹੈਲੋ, ਕਿਵੇਂ ਹੋ ਸਾਰੇ ਜਾਣੇ? ਤੁਹਾਨੂੰ ਮੈਂ ਇੱਧਰੋਂ ਦਿਖਾਉਣੀ ਆ ਆਊਟਲਾਈਟ, ਸ਼ਾਮ ਦਾ ਵਿਊ ਦੇਖੋ। ਹਜੇ ਪੰਜ ਹੀ ਵਜੇ ਨੇਗੇ। ਹਾਂ, ਚੱਲੀ ਜਾਂਦਾ, ਆਪਣੇ ਆਪ ਬੰਦ ਹੋ ਜਾਂਦਾ ਹੋਟਸਪੋਟ ਕਈ ਵਾਰ, ਜੇ ਨਾ ਆਪਾਂ ਮਾੜਾ ਜਿਹਾ ਅਲੱਗ ਦੂਰ ਹੋ ਜਾਈਏ।
ਵਾਈਫਾਈ ਛੱਡੀ।
ਸਤਿ ਸ਼੍ਰੀ ਅਕਾਲ ਜੀ। ਐਨੀਥਿੰਗ ਰੋਹਿਤ live ਕਦੋਂ ਆਏ? ਸ਼ੋ ਨਹੀਂ ਹੋਇਆ। ਅੱਛਾ, ਵੈਸੇ ਨਹੀਂ ਸ਼ੋ ਹੋਇਆ ਹੋਣਾ। ਅੱਜ ਮੈਂ ਥੋੜਾ ਲੇਟ ਆਈ ਹਾਂ ਨਾ, ਉਦੋਂ ਚਾਰ ਚਾਲੀ ਤੋਂ ਮੈਥੋਂ ਆਇਆ ਨਹੀਂ ਗਿਆ ਗਾ। ਮੈਨੂੰ ਥੋੜਾ ਜਿਹਾ ਕੰਮ ਸੀ, ਮੈਂ ਉਧਰ ਚਲੀ ਗਈ ਸੀਗੀ। ਤੇ ਪਹਿਲਾਂ ਮੈਨੂੰ ਇੱਦਾਂ ਦੱਸ, ਮਿਊਜ਼ਿਕ ਦੀ ਆਵਾਜ਼ ਤਾਂ ਨਹੀਂ ਆ ਰਹੀ ਹੈਗੀ?
ਜੱਸੂ, ਹਾਂਜੀ ਜੱਸੂ। ਕਿੰਨੇ ਵਜੇ ਆਏ ਆ? ਹੁਣ ਹੀ ਆਈ ਹਾਂ ਹਜੇ, ਮਤਲਬ ਦਾ ਮੈਂ ਆਈ ਹੈਗੀ ਸਹੀ ਪੰਜ ਵੀਹ ਬੂਹ ਤੇ ਆਈ ਹੈਗੀ ਸ਼ਾਇਦ। ਕਿਵੇਂ ਹੋ? ਵਧੀਆ ਜੀ ਵਧੀਆ। ਐਨੀਥਿੰਗ, ਤੁਸੀਂ ਮੈਨੂੰ ਕਿੱਦਾਂ ਜਾਣਦੇ ਹੋਗੇ? ਮੇਰਾ ਨਾਮ ਜੱਸੂ ਹੈਗਾ, ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਬਾਲਾ ਜੀ, ਹੈਲੋ ਜੀ। ਕਿਵੇਂ ਹੋ ਜਨਾਬ? ਵਧੀਆ ਜੀ ਵਧੀਆ। ਟਾਈਮ ਨਾਲ ਹੀ ਆ ਗਏ ਫਿਰ। ਹਾਂ, ਹਜੇ ਹੁਣੀ ਆਇਆ ਹੈਗਾ। ਕਿੱਦਾਂ ਫਿਰ? ਵਧੀਆ ਜੀ ਵਧੀਆ। This is in India or Bangladesh? Balvir Singh, ਕਿੱਥੋਂ ਹੋ ਤੁਸੀਂ? ਆਪਾਂ ਵੀਰੇ ਪੰਜਾਬ ਤੋਂ ਆਂਗੇ। ਰੋਹਿਤ ਮਿਊਜ਼ਿਕ, ਆਵਾਜ਼ ਤਾਂ ਨਹੀਂ ਆ ਰਹੀ? ਇੱਕ ਵਾਰੀ ਕਨਫਰਮ ਕਰਿਓ। ਕੀ ਹਾਲ ਹੈ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ? ਤੁਹਾਡੇ ਫਰੈਂਡ ਨੇ ਕਿਹੋ ਨਹੀਂ ਕਿਹੋ। ਹੈਲੋ ਸਿਸਟਰ, ਕਿਵੇਂ ਹੋ? ਬੀਬੀ ਉਨੱਤੀ ਵਾਲੇ। ਵਧੀਆ ਵੀਰੇ, ਤੁਸੀਂ ਦੱਸੋ? ਨਿਊ ਸਬਸਕ੍ਰਾਈਬ ਐਨੀ ਹੁਣੀ। ਅੱਛਾ, ਉਹਨੇ ਕਿਹਾ। ਓਕੇ, ਹਾਂ ਜੱਸੂ, ਹਾਂ ਉਹਨੇ ਕਿਹਾ ਜੱਸੂ, ਠੀਕ ਆ, ਓਕੇ। ਕਿੱਥੋਂ ਹੋ ਬ్రో ਤੁਸੀਂ? ਕਿਸ ਨੂੰ ਕਹਿ ਰਹੇ ਹੋ? ਮੈਂ ਬ్రో ਨਹੀਂ ਹੈਗੀ। ਮਾੜੀ ਮਾੜੀ ਜੀ ਰੇਂਜ ਲੈ ਕੇ ਸੁਣਿਆ ਫਿਰ ਆਉਂਦੀ ਹੈ। ਓਕੇ ਓਕੇ, ਰੀਜ ਲਾ ਕੇ ਸੁਣਿਆ, ਓਕੇ। ਜੈ ਹਿੰਦ ਮੈਮ, ਜੈ ਹਿੰਦ। ਵਧੀਆ ਸਿਸਟਰ ਜੀ, ਤੁਸੀਂ ਦੱਸੋ? ਘਰ ਪਰਿਵਾਰ ਵਧੀਆ ਜੀ? ਹਾਂਜੀ ਵਧੀਆ, ਸਾਰੇ ਚੜ੍ਹਦੀ ਕਲਾ ਤੁਸੀਂ। ਹਾਂ ਵਧੀਆ ਸਿਸਟਰ, ਘਰ ਪਰਿਵਾਰ ਵਧੀਆ। ਕਿੱਥੇ ਕਿਹੜੇ ਜ਼ਿਲ੍ਹੇ ਤੋਂ ਹੋ ਜੀ? ਜ਼ਿਲ੍ਹਾ ਬਰਨਾਲਾ ਵੀਰੇ, ਬਲਵੀਰ ਸਿੰਘ। ਕਹਾਂ ਸੇ ਹੈ ਮੈਮ ਆਪ? ਮੈਂ ਵੀਰੇ ਪੰਜਾਬ ਤੋਂ ਆਂਗੀ, ਬਰਨਾਲਾ ਜ਼ਿਲ੍ਹਾ ਪੈਂਦਾ। ਓਕੇ ਜੀ ਓਕੇ। ਮੈਂ ਤੁਹਾਨੂੰ ਸਮੈਸ ਦਿਖਾਵਾਂ ਸਾਡੇ ਆਊਟਲੈਟ 'ਚ ਕਿੱਦਾਂ ਦਾ ਸਮੈਸ ਆ, ਦੇਖੋ। ਇੱਧਰ ਗੇਮਿੰਗ ਵਾਲਾ ਬਣਿਆ ਹੋਇਆ ਹੈਗਾ। ਉਹ ਸਾਹਮਣੇ ਫਲੋਰੀਡਾ ਦਾ ਸਟੋਰ ਹੈਗਾ, ਉੱਥੇ ਰਜਾਈਆਂ ਰਜੂਈਆਂ ਮਿਲਦੀਆਂ ਨੇਗੀਆਂ, ਸਰ੍ਹਾਣੇ ਸਰੂਣੇ। ਰੱਬ ਤੁਹਾਨੂੰ ਤਰੱਕੀ ਬਖਸ਼ੇ। Thank you anything. ਸਤਿ ਸ਼੍ਰੀ ਅਕਾਲ ਜੀ ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਜੀ।
ਮੇਰੀ ਡਿਊਟੀ ਥੀ ਬਰਨਾਲੇ ਮੈਂ ਦੋ ਹਜ਼ਾਰ ਇੱਕੀ ਮੈਂ। ਓਕੇ ਜੀ। ਹਾਏ ਦੀਦੀ, ਮੈਂ ਵੀ ਪੰਜਾਬ ਤੋਂ ਹੀ ਆ ਜੀ, ਸ੍ਰੀ ਮੁਕਤਸਰ ਸਾਹਿਬ ਤੋਂ। ਓਕੇ ਜੀ, ਓਕੇ। ਚਲੋ ਵਧੀਆ ਗੱਲ ਆ। ਨਮਸਕਾਰ ਭਾਬੀ। ਨਮਸਕਾਰ ਜਗਸੀਰ, ਹੋਰ ਕਿਵੇਂ ਹੋ? ਠੀਕ ਹੋ? ਆਰਮੀ ਮੇ? ਅੱਛਾ, ਤੁਸੀਂ ਆਰਮੀ ਚ ਹੋ। ਆਕਾਸ਼ ਕੁਮਾਰ ਸ਼ਾਹ। ਕਿਆ ਕਰਤੇ ਹੋ ਆਪ? ਮੈਂ ਇੱਥੇ ਨਾ ਸਟੋਰ ਦੇ ਵਿੱਚ ਲੱਗੀ ਹੋਈ ਹਾਂ, ਸੇਲ ਕਰਦੀ ਹਾਂ। ਰੱਬ ਤੈਨੂੰ ਖੁਸ਼ ਰੱਖੇ, ਤੁਹਾਡਾ ਭਲਾ ਕਰੇ। Thank you Balvir Singh. तेरी याद ने मेरे दिल को सरकारी दस दफ्तर बना रखा है। है ना किसी की सुनता है ना कोई काम करता है। ਨਹੀਂ, ਵਧੀਆ ਨਹੀਂ ਲਿਖਿਆ ਹੈਗਾ ਤਾਂ ਰੋਹਿਤ, ਬਿਲਕੁਲ ਵੀ ਨਹੀਂ ਚੰਗਾ ਲਿਖਿਆ ਹੈਗਾ। ਤੈਨੂੰ ਲਿਖਣੀ ਨਹੀਂ ਆਉਂਦੀ ਹੈਗੀ ਸ਼ਾਇਰੀ। ਹੈਲੋ ਚੰਡੀਗੜ੍ਹ ਵਾਲਿਓ। ਚੰਡੀਗੜ੍ਹ ਤੋਂ ਨਹੀਂ ਹੈਗੀ ਮੈਂ ਕਰਨਾ। ਤੁਸੀਂ ਚਲਾਈ ਹੈ ਇੱਥੇ ਕਾਰ? ਅੱਛਾ, ਨਹੀਂ, ਕਾਰ ਨਹੀਂ ਚਲਾਈ ਹੈਗੀ ਮੈਂ ਇੱਥੇ। ਉਧਰ ਹਜੇ ਉਹ ਤਾਂ ਸੈੱਟ ਕਰੀ ਜਾਂਦੇ ਨੇ, ਟਾਇਰ ਟੂਰ ਸੈੱਟ ਕਰੀ ਜਾਂਦੇ ਨੇ ਉਹਨਾਂ ਦੇ, ਟਾਇਰ ਖਰਾਬ ਹੋ ਗਏ। ਮੈਂ ਚਲਾਈ ਨਹੀਂ ਕਦੇ ਵੀ ਇੱਥੇ। ਜਿੱਥੇ ਬੰਦਾ ਖੁਦ ਕੰਮ ਕਰਦਾ ਹੋਵੇ, ਉੱਥੇ ਉਹਨੇ ਕਦੇ ਵੀ ਨਹੀਂ ਮਤਲਬ ਉਹ ਕੀਤਾ ਹੁੰਦਾ, ਟਰਾਈ ਕਰਕੇ ਦੇਖਿਆ ਹੁੰਦਾ ਕੁਛ ਵੀ ਗੇਮਿੰਗ ਵਗੈਰਾ ਦਾ। ਦੂਸਰੀ ਲੈ ਆਉਂਦੇ ਨੇ ਕਸਟਮਰ। ਨੇੜੇ ਤਾਂ ਬਹੁਤ ਹੈ, ਪਰ ਨਾਲ ਕੋਈ ਨਹੀਂ। ਫਿਰ ਤੁਸੀਂ ਕਿੱਥੋਂ? ਮੈਂ ਪੰਜਾਬ ਤੋਂ, ਬਰਨਾਲਾ ਜ਼ਿਲ੍ਹਾ ਪੈਂਦਾ ਜੀ। ਕਿਵੇਂ ਹੋ ਮੈਡਮ? ਗੌਰਵ ਕੁਮਾਰ, ਵਧੀਆ ਜੀ ਵਧੀਆ। ਕਿੱਥੋਂ ਹੋ ਜੀ? ਪੰਜਾਬ ਤੋਂ ਹੀ ਆ ਵੀਰੇ, ਬਰਨਾਲਾ ਜ਼ਿਲ੍ਹਾ ਪੈਂਦਾ। ਸ਼ਾਇਰੀ ਹੋ ਜੇ ਤੁਹਾਡੇ ਨਹੀਂ ਤੋਂ ਦੱਸੋ। ਸਹੇਲੀ ਲੜ ਪਈ ਮੇਰੀ ਅੱਜ। ਅੱਛਾ, ਫਿਰ ਤੂੰ ਸਹੇਲੀ ਨੂੰ ਜਾ ਕੇ ਵਧੀਆ ਵਧੀਆ ਸ਼ਾਇਰੀ ਸੁਣਾਓ, ਮੰਨ ਜੂਗੀ।
ਵਾਹਿਗੁਰੂ ਸਭ ਖੁਸ਼ ਸੁੱਖ ਰੱਖੇ। Thank you ਜੀ, same to you. Hello Jaspreet Ali Khan, hello ਜੀ, ਹੈਲੋ। ਪੀ ਵੀ ਜ਼ੀਰੋ ਸੈਵਨ, ਸਤਿ ਸ਼੍ਰੀ ਅਕਾਲ ਜੀ। ਡੀਪੀ ਕਾਂਸਟੇਬਲ, ਕਾਂਸਟੇਬਲ ਚੋ ਨਹੀਂ ਮੰਨੀ, ਰਹਿਣ ਦੋ ਗੁੱਸੇ। ਹਾਂ, ਆਪ ਹੀ ਮੰਨ ਜੂਗੀ, ਮਨਾਈ ਵੀ ਨਾ ਤੂੰ। ਗੁੱਡੀ, ਇੰਨਾ ਮਿੱਠਾ ਨਾ ਬੋਲ, ਲੋਕਾਂ ਨੂੰ ਸ਼ੂਗਰ ਕਰ ਦੇਵੇਂਗੀ। ਨਹੀਂ ਹੁੰਦਾ ਇਹਨਾਂ ਨੂੰ ਸ਼ੂਗਰ, ਕਿਧਰੇ ਨਹੀਂ ਸ਼ੂਗਰ ਹੁੰਦਾ ਇਹਨਾਂ ਨੂੰ। ਹਾਂ, ਰਹਿਣ ਦੋ ਏਦਾਂ ਹੀ। ਹਾਂ, ਉਹਨੂੰ ਏਦਾਂ ਹੀ ਰੁੱਸੀ ਰਹਿਣ ਦੇ, ਮਨਾਈ ਵੀ ਨਾ ਹੁਣ ਤੂੰ, ਠੀਕ ਆ। ਮੈਮ, ਤੁਸੀਂ ਪੰਜਾਬ ਤੋਂ ਹੋਗੇ? ਹਾਂਜੀ, ਮੈਂ ਪੰਜਾਬ ਤੋਂ। ਲੈ ਕੇ ਆਵਾਂ ਲਾਈਵ ਦੇ ਵਿੱਚ? ਹਾਂ, ਲੈ ਕੇ ਆ, ਚੱਲ ਮੈਂ ਦੇਖਦੀ ਹਾਂ ਕਿੱਦਾਂ ਦੀ ਆ। ਭੁੱਲਰ ਬੁਆਏ, ਹੈਲੋ ਜੀ। ਚਲੋ ਓਕੇ। ਅਬਦੁਲ, ਹੈਲੋ ਜੀ। ਮੈਂ ਵੀ ਪੰਜਾਬ ਤੋਂ ਹਾਂ। ਓਕੇ ਜੀ। ਰਜਿੰਦਰ।